ਭਰਾਵੋ, ਮੇਰਾ ਨਾਮ ਰਾਕੇਸ਼ ਰਮਨ ਹੈ। ਮੈਂ ਇੱਕ ਜਰਨਲਿਸਟ ਔਰ ਸੋਸ਼ਲ ਐਕਟਿਵਿਸਟ ਹਾਂ। ਮੈਂ ਆਪਣੀਆਂ ਨਿਊਜ਼ ਸਾਈਟਸ ਅੱਜਕੱਲ੍ਹ ਚਲਾ ਰਿਹਾ ਹੈਗਾ ਵਾਂ, ਗਲੋਬਲ ਨਿਊਜ਼ ਸਾਈਟਸ, ਔਰ ਉਸ ਤੋਂ ਇਲਾਵਾ ਹਿਊਮਨ ਰਾਈਟਸ ਦੇ ਉੱਤੇ ਮੈਂ ਕਾਫੀ ਕੰਮ ਕਰਦਾ ਹੈਗਾ ਵਾਂ, ਪਟੀਸ਼ਨਸ ਵਗੈਰਾ ਪਾਉਂਦਾ ਰਹਿੰਦਾ ਹੈਗਾ ਵਾਂ, ਇੰਡੀਆ ਦੇ ਵਿੱਚ ਵੀ ਔਰ ਇੰਡੀਆ ਤੋਂ ਬਾਹਰ ਵੀ। ਤਾਂ ਅੱਜ ਮੈਂ ਤੁਹਾਡੇ ਨਾਲ Gurpatwant Singh Pannu ਜਿਹੜਾ ਹੈਗਾ, ਜਿਹੜਾ ਇਹ Khalistan ਨੂੰ ਸਪੋਰਟ ਕਰਦਾ ਔਰ ਉਹਦਾ ਕੁਝ ਰੈਫਰੈਂਡਮ ਵਗੈਰਾ ਉਹ ਕਰਵਾ ਰਿਹਾ ਹੈਗਾ ਕਿ Khalistan ਬਣਨਾ ਚਾਹੀਦਾ ਕਿ ਨਹੀਂ। ਉਹਨੇ ਇੱਕ ਅਮਰੀਕਾ ਦੇ ਵਿੱਚ, ਯੂ ਐਸ ਦੇ ਵਿੱਚ ਲੀਗਲ ਕੇਸ ਫਾਈਲ ਕੀਤਾ ਹੈਗਾ ਅਗੇਂਸਟ ਦਾ ਇੰਡੀਅਨ ਗਵਰਨਮੈਂਟ। ਤੋ ਉਹਦੇ ਜਿਸ ਵੇਲੇ ਉਹਨੇ ਕੇਸ ਫਾਈਲ ਕੀਤਾ ਤਾਂ ਉਹਦੇ ਕੋਰਟ ਦੇ ਇੱਕ ਨਿਊਯਾਰਕ ਡਿਸਟ੍ਰਿਕਟ ਕੋਰਟ ਹੈਗਾ ਅਮਰੀਕਾ ਦੇ ਵਿੱਚ, ਉਹਨੇ ਇੰਡੀਅਨ ਗਵਰਨਮੈਂਟ ਨੂੰ ਔਰ ਮੋਦੀ ਗਵਰਨਮੈਂਟ ਦੇ ਵਿੱਚ ਕੁਝ ਹੋਰ ਆਫੀਸ਼ੀਅਲਸ ਹੈਗੇ ਆ, ਉਹਨਾਂ ਨੂੰ ਸਮਨ ਭੇਜਿਆ ਔਰ ਕਿਹਾ ਕਿ ਇੱਕੀ ਦਿਨ ਦੇ ਅੰਦਰ ਅੰਦਰ ਇਸ ਦਾ ਜਵਾਬ ਦਿਓ। ਉਹ ਕੇਸ ਕੀ ਹੈਗਾ ਉਹਦਾ, ਜਿਹੜਾ ਅਟੈਂਪਟ ਟੂ ਅਸੈਸੀਨੇਟ ਪੰਨੂ ਵਾਲਾ ਕੇਸ ਹੈਗਾ। ਤੁਹਾਨੂੰ ਸ਼ਾਇਦ ਪਤਾ ਹੋਏਗਾ ਕਿ ਉਹਨੂੰ ਅਮਰੀਕਾ ਦੇ ਵਿੱਚ ਅਸੈਸੀਨੇਟ ਯਾਨੀ ਕਿ ਮਰਡਰ ਉਹਦਾ ਕਰਨ ਦਾ ਪਲਾਨ ਬਣਾਇਆ ਗਿਆ ਸੀ ਔਰ ਉਸ ਕੇਸ ਦੇ ਵਿੱਚ ਯੂ ਐਸ ਐਡਮਿਨਿਸਟ੍ਰੇਸ਼ਨ ਜਿਹੜੀ ਬਾਈਡਨ, ਜੋ ਬਾਈਡਨ ਹੈਗਾ ਉੱਥੇ ਦਾ ਪ੍ਰੈਜ਼ੀਡੈਂਟ, ਉਹਦੀ ਐਡਮਿਨਿਸਟ੍ਰੇਸ਼ਨ ਨੇ ਵੀ ਇੰਡੀਅਨ ਗਵਰਨਮੈਂਟ ਨੂੰ ਯਾਨੀ ਕਿ ਮੋਦੀ ਗਵਰਨਮੈਂਟ ਨੂੰ ਅਕਿਊਜ਼ ਕੀਤਾ ਸੀ, ਯਾਨੀ ਕਿ ਇਹਦੇ ਉੱਤੇ ਇਲਜ਼ਾਮ ਲਗਾਇਆ ਸੀ ਕਿ ਮੋਦੀ ਗਵਰਨਮੈਂਟ ਜਿਹੜੀ ਹੈਗੀ ਹੈ, ਇਹ ਉੱਥੇ ਜਿਹੜੇ ਲੋਕੀ ਅਮਰੀਕਨ ਸੋਇਲਸ ਦੇ ਉੱਤੇ ਰਹਿੰਦੇ ਹੈਗੇ ਹੈ, ਉਹਨਾਂ ਨੂੰ ਮਰਵਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ ਹੈ, ਕਿਉਂਕਿ ਇਹ ਜਿਹੜਾ ਪੰਨੂ ਹੈਗਾ, ਇਹਦੇ ਕੋਲ ਕੈਨੇਡੀਅਨ ਔਰ ਅਮਰੀਕਨ ਸਿਟੀਜ਼ਨਸ਼ਿਪ ਦੋਨੋਂ ਹੈਗੀਆਂ। ਤਾਂ ਇਹਨੂੰ ਉਹ ਅਮਰੀਕਾ ਨੇ ਇਹਨੂੰ ਆਪਣਾ ਸਿਟੀਜ਼ਨ ਮੰਨ ਕੇ ਇਹਦੇ ਉੱਤੇ ਜਿਹੜਾ ਹਮਲਾ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਕਿਹਾ ਜਾ ਰਿਹਾ ਕਿ ਕੇਸ ਦੇ ਵਿੱਚ ਕਿ ਮੋਦੀ ਗਵਰਨਮੈਂਟ ਨੇ ਕੀਤੀ ਸੀ, ਉਹਦੇ ਵਾਸਤੇ ਯੂ ਐਸ ਗਵਰਨਮੈਂਟ ਨੇ ਮੋਦੀ ਗਵਰਨਮੈਂਟ ਨੂੰ ਬਲੇਮ ਕੀਤਾ ਹੈਗਾ ਕਿ ਤੁਸੀਂ ਅਮਰੀਕਨਸ ਨੂੰ ਅਮਰੀਕਨ ਸੋਇਲ ਦੇ ਉੱਤੇ ਮਰਵਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਹੋ। ਇਸ ਤੋਂ ਪਹਿਲੇ ਕੁਝ ਮਹੀਨੇ ਹੀ ਪਹਿਲੇ ਤੁਹਾਨੂੰ ਪਤਾ ਹੋਏਗਾ ਕਿ ਕੈਨੇਡਾ ਦੇ ਵਿੱਚ ਵੀ ਜਿਹੜਾ ਹਰਦੀਪ ਸਿੰਘ ਨਿੱਜਰ ਸੀ, ਉਹਨੂੰ ਵੀ ਇਸੇ ਤਰ੍ਹਾਂ ਦੇ ਨਾਲ ਮਰਵਾਇਆ ਗਿਆ ਸੀ ਔਰ ਜਸਟਿਨ ਟਰੂਡੋ ਨੇ ਇਹਨੂੰ ਓਪਨਲੀ ਕਿਹਾ ਸੀ ਕਿ ਇਹ ਮੋਦੀ ਗਵਰਨਮੈਂਟ ਨੇ ਮਰਵਾਇਆ ਹੈਗਾ ਔਰ ਹਾਲੇ ਉਹ ਕੇਸ ਚੱਲ ਰਿਹਾ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਜਸਟਿਨ ਟਰੂਡੋ ਪੂਰੇ ਵਰਲਡ ਦੇ ਵਿੱਚ ਘੁੰਮ ਘੁੰਮ ਕੇ ਇਹ ਕਹਿ ਰਿਹਾ ਹੈਗਾ ਕਿ ਇਹ ਮੋਦੀ ਗਵਰਨਮੈਂਟ ਨੇ ਉਹਦਾ ਨਿੱਜਰ ਦਾ ਕੈਨੇਡਾ ਦੇ ਵਿੱਚ ਮਰਡਰ ਕਰਵਾਇਆ। ਤਾਂ ਇਹਦੇ ਇਹਦੇ ਉੱਤੇ ਹੁਣ ਇੱਕੀ ਦਿਨ ਦੇ ਅੰਦਰ ਅੰਦਰ ਮੋਦੀ ਗਵਰਨਮੈਂਟ ਦਾ ਜਵਾਬ ਮੰਗਿਆ ਹੈਗਾ। ਔਰ ਜਿਹੜਾ ਯੂ ਐਸ ਹੈਗਾ, ਉਹਨੇ ਇਹ ਕੇਸ ਕਿਉਂ ਐਕਸੈਪਟ ਕੀਤਾ ਹੈਗਾ, ਜਦ ਕਿ ਇੰਡੀਆ ਦੇ ਵਿੱਚ ਉਹਨੂੰ ਇੱਕ ਪੰਨੂ ਨੂੰ ਟੈਰਰਿਸਟ ਕਿਹਾ ਜਾਂਦਾ ਹੈਗਾ? ਇਹ ਟੈਰਰਿਸਟ ਕੀ ਹੁੰਦਾ, ਉਹਦੀ ਡੈਫੀਨੇਸ਼ਨ ਜਿਹੜੀ ਹੈਗੀ ਕਿਸੇ ਨੂੰ ਨਹੀਂ ਪਤਾ, ਪਰ ਇੰਡੀਅਨ ਗਵਰਨਮੈਂਟ ਨੇ ਉਹਨੂੰ ਆਰਬਿਟਰੇਰਲੀ ਟੈਰਰਿਸਟ ਕਹਿਣਾ ਸ਼ੁਰੂ ਕਰ ਦਿੱਤਾ। ਤਾਂ ਉਹ ਯੂ ਐਸ ਗਵਰਨਮੈਂਟ ਉਹਨੂੰ ਟੈਰਰਿਸਟ ਕਿਉਂ ਨਹੀਂ ਮੰਨਦੀ ਹੈਗੀ? ਉਹਦਾ ਤਾਂ ਕੇਸ ਉਹਨਾਂ ਨੇ ਐਕਸੈਪਟ ਕਰ ਲਿਆ। ਉਹ ਇਸ ਲਈ ਕਿ ਜਿਹੜੀ ਇੰਡੀਅਨ ਗਵਰਨਮੈਂਟ ਹੈਗੀ ਆ, ਉਹਨੂੰ ਟੈਰਰਿਸਟ ਇਸ ਲਈ ਕਹਿੰਦੀ ਹੈਗੀ ਹੈ because he is expressing his views about Khalistan, ਕਿਉਂਕਿ ਉਹ ਆਪਣੇ ਜਿਹੜੇ ਵਿਊਜ਼ ਹੈਗੇ ਆ ਉਹ Khalistan ਦੇ ਬਾਰੇ, ਉਹ ਕੀ ਚਾਹੁੰਦਾ ਹੈਗਾ, ਉਹਨੂੰ ਐਕਸਪ੍ਰੈਸ ਕਰਦਾ ਹੈਗਾ, ਤਾਂ ਇੰਡੀਅਨ ਗਵਰਨਮੈਂਟ ਉਹਨੂੰ ਐਕਸੈਪਟ ਨਹੀਂ ਕਰਦੀ। ਪਰ ਜਿਹੜੀਆਂ ਐਡਵਾਂਸ ਡੈਮੋਕ੍ਰੇਸੀਜ਼ ਹੈਗੀਆਂ, ਜਿਸ ਤਰ੍ਹਾਂ ਕੈਨੇਡਾ ਜਾਂ ਅਮਰੀਕਾ ਹੈਗਾ ਜਾਂ ਯੂਰਪ ਦੀਆਂ ਹੋਰ ਬਹੁਤ ਇਹੋ ਜਿਹੀਆਂ ਡੈਮੋਕ੍ਰੇਸੀਜ਼ ਹੈਗੀਆਂ, ਜਿੱਥੇ ਆਪਣਾ ਕੋਈ ਵੀ ਤੁਸੀਂ ਵਿਊ ਐਕਸਪ੍ਰੈਸ ਕਰ ਸਕਦੇ ਹੈਗੇ, ਉਹਨੂੰ ਗਲਤ ਨਹੀਂ ਮੰਨਦੇ ਹੈਗੇ। ਤਾਂ ਇੰਡੀਆ ਦੀ ਜਿਹੜੀ ਡੈਮੋਕ੍ਰੇਸੀ ਹੈ, this is under developed democracy, ਇੱਥੇ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਈ, ਮੈਚੁਰ ਨਹੀਂ ਹੋਈ। ਇਸੇ ਲਈ ਇੱਥੇ ਜਿਹੜਾ ਵੀ ਬੋਲਣ ਦੀ ਕੋਸ਼ਿਸ਼ ਕਰਦਾ ਥੋੜ੍ਹੇ ਜਿਹੇ, ਉਹਦੇ ਉੱਤੇ ਹਰ ਤਰ੍ਹਾਂ ਦਾ ਅੱਤਿਆਚਾਰ ਕਰਦੇ, ਉਹਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੰਦੇ, ਉਹਨੂੰ ਟੈਰਰਿਸਟ ਕਹਿਣਾ ਸ਼ੁਰੂ ਕਰ ਦਿੰਦੇ ਹੈਗੇ, ਉਹਦੀ ਪ੍ਰਾਪਰਟੀ ਨੂੰ ਗ੍ਰੈਬ ਕਰਨਾ ਸ਼ੁਰੂ ਕਰ ਦਿੰਦੇ ਹੈਗੇ, ਹੋਰ ਕਈ ਤਰ੍ਹਾਂ ਦੇ ਝੂਠੇ ਸੱਚੇ ਕਈ ਤਰ੍ਹਾਂ ਦੇ ਕੇਸ ਪਾਉਂਦੇ। ਤੁਸੀਂ Punjab ਦੇ ਵਿੱਚ ਤਾਂ ਦੇਖ ਹੀ ਰਹੇ ਹੋਗੇ ਕਿ Punjab ਦੇ ਵਿੱਚ ਤਾਂ ਇਸੀ ਤਰ੍ਹਾਂ, ਜਿਸ ਤਰ੍ਹਾਂ ਇੰਡੀਆ ਦੇ ਵਿੱਚ ਹੈਗਾ, ਉਸੇ ਤਰ੍ਹਾਂ Punjab ਦੇ ਵਿੱਚ ਬਹੁਤ ਬੁਰਾ ਹਾਲ ਹੈ ਕਿ ਤੁਸੀਂ ਆਵਾਜ਼ ਚੁੱਕ ਨਹੀਂ ਸਕਦਾ ਉੱਥੇ ਕੋਈ। ਅਗਰ ਕੋਈ ਆਵਾਜ਼ ਚੁੱਕੇਗਾ, ਉੱਤੇ ਪੁਲਿਸ ਵਾਲੇ ਝੂਠਾ ਕੇਸ ਬਣਾਉਣਗੇ ਔਰ ਉਹਨੂੰ ਇੱਕ ਦੋ ਘੰਟੇ ਦੇ ਅੰਦਰ case F I R file ਹੋਣ ਦੇ ਇੱਕ ਦੋ ਘੰਟੇ ਦੇ ਅੰਦਰ ਅੰਦਰ ਉਹਨੂੰ ਚੁੱਕ ਕੇ ਜੇਲ੍ਹ 'ਚ ਬੰਦ ਕਰ ਦਿੰਦੇ ਆ। ਇਹੋ ਜਿਹਾ ਜਿਹੜੀ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਨਹੀਂ ਹੈਗੀ, ਇਹ ਪੂਰੀ ਤਰ੍ਹਾਂ ਦੇ ਨਾਲ ਇੱਕ ਡਿਕਟੇਟਰਸ਼ਿਪ ਹੈਗੀ ਹੈ। ਤਾਂ ਇਸ ਲਈ ਜਿਹੜੀ ਯੂ ਐਸ ਐਡਮਿਨਿਸਟ੍ਰੇਸ਼ਨ ਹੈਗੀ ਹੈ, ਹਾਲਾਂਕਿ ਜਿਹੜਾ ਬਾਈਡਨ ਹੈਗਾ, ਉਹ ਕੋਈ ਇਸ ਤਰ੍ਹਾਂ ਦਾ ਹਾਰਸ਼ ਐਕਸ਼ਨ ਨਹੀਂ ਲੈਂਦਾ ਇੰਡੀਆ ਦੇ ਖਿਲਾਫ, ਜਦ ਕਿ ਯੂ ਐਸ ਐਡਮਿਨਿਸਟ੍ਰੇਸ਼ਨ ਕਹਿੰਦੀ ਹੈਗੀ ਹੈ ਕਿ ਅਸੀਂ ਹਰ ਜਗ੍ਹਾ ਦੇ ਉੱਤੇ, ਹਰੇਕ ਕੰਟਰੀ ਦੇ ਵਿੱਚ ਹਿਊਮਨ ਰਾਈਟਸ ਨੂੰ ਵੀ ਪ੍ਰੋਟੈਕਟ ਕਰਨਾ ਔਰ ਡੈਮੋਕ੍ਰੇਸੀ ਨੂੰ ਵੀ ਇਨਸ਼ੋਰ ਕਰਨਾ ਹੈ ਕਿ ਸਭ ਜਗ੍ਹਾ ਤੇ ਡੈਮੋਕ੍ਰੇਸੀ ਔਰ ਹਿਊਮਨ ਰਾਈਟਸ ਦੀ ਵਾਇਲੇਸ਼ਨ ਨਾ ਬਿਲਕੁਲ ਵੀ ਹੋਏ। ਪਰ ਮੋਦੀ ਗਵਰਨਮੈਂਟ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈਂਦਾ ਹੈਗਾ ਬਾਈਡਨ, ਕਿਉਂਕਿ ਮੋਦੀ ਗਵਰਨਮੈਂਟ ਉੱਥੋਂ ਦੀ ਜਿਹੜੀ ਡਿਫੈਂਸ ਇਕਵਿਪਮੈਂਟ, ਜਿਹੜੀ ਇੰਡੀਆ ਚਾਹੀਦੀ ਵੀ ਨਹੀਂ ਹੈਗੀ, ਉੱਥੋਂ ਦੀ ਅਮਰੀਕਾ ਦੇ ਕੋਲੋਂ billions of dollars the defence equipment ਖਰੀਦਦਾ ਹੈਗਾ ਮੋਦੀ ਮੋਦੀ ਯਾਨੀ ਕਿ ਮੋਦੀ ਗਵਰਨਮੈਂਟ। ਇਸ ਲਈ this is a kind of bribe to the Biden administration. ਤਾਂ ਇਸ ਲਈ ਬਾਈਡਨ ਐਡਮਿਨਿਸਟ੍ਰੇਸ਼ਨ ਐਕਸ਼ਨ ਨਹੀਂ ਲੈਂਦਾ ਹੈਗਾ ਕੋਈ ਵੀ ਇਹਦੇ ਤੇ, ਮੋਦੀ ਗਵਰਨਮੈਂਟ ਦੇ ਉੱਤੇ, ਕਿਉਂਕਿ ਇਹ millions of billions of billions of dollar ਵੀ, ਹਜ਼ਾਰਾਂ ਕਰੋੜ ਰੁਪਏ ਦੀ ਡਿਫੈਂਸ ਇਕਵਿਪਮੈਂਟ ਔਰ ਹੋਰ ਸਮਾਨ ਉੱਥੋਂ ਦੀ ਇੰਪੋਰਟ ਕਰਦਾ, ਜਿਹੜਾ ਇੰਡੀਆ ਦੇ ਵਿੱਚ ਨਹੀਂ ਚਾਹੀਦਾ ਹੈਗਾ। ਉਹ ਸਾਡਾ ਪੈਸਾ ਬਾਈਡਨ ਦੇ ਉੱਤੇ ਇੱਕ ਤਰ੍ਹਾਂ ਦੀ ਬਰਾਈਬ ਹੈਗੀ ਆ, ਯਾਨੀ ਕਿ ਰਿਸ਼ਵਤ ਹੈ ਬਾਈਡਨ ਐਡਮਿਨਿਸਟ੍ਰੇਸ਼ਨ ਨੂੰ, ਤਾਂ ਕਿ ਉਹ ਮੋਦੀ ਗਵਰਨਮੈਂਟ ਤੇ ਕੋਈ ਐਕਸ਼ਨ ਨਾ ਲੇ। ਹਾਲਾਂਕਿ ਉੱਥੇ ਇੱਕ ਯੂ ਐਸ ਸਿਰਫ ਕਹਿੰਦੇ ਹੈਗੇ ਉਹਨੂੰ, United States Commission on International Religious Freedom, ਜਿਹੜੀ ਕਾਫੀ ਪਾਵਰਫੁਲ ਔਰ ਆਰਗੇਨਾਈਜੇਸ਼ਨ ਹੈਗੀ, ਇੰਡੀਪੈਂਡੈਂਟ ਆਰਗੇਨਾਈਜੇਸ਼ਨ ਹੈ, ਪਰ ਉਹ ਯੂ ਐਸ ਕਾਂਗਰਸ ਨੂੰ ਐਡਵਾਈਸ ਕਰਦੀ ਹੈਗੀ ਹੈ on religious freedom issues on in all the countries। ਤਾਂ ਉਹਨੇ ਇਹਨੂੰ, ਇੰਡੀਆ ਨੂੰ ਇੱਕ ਟਾਈਟਲ ਦੇਣ ਦਾ ਬਾਰ-ਬਾਰ ਉਹ ਕਹਿ ਰਿਹਾ ਹੈਗਾ। ਇਸ ਕੇਸ ਦੇ ਵਿੱਚ, ਇਹਦੇ ਨਿੱਜਰ ਵਾਲੇ ਔਰ ਪੰਨੂ ਵਾਲੇ ਕੇਸ ਦੇ ਵਿੱਚ ਵੀ ਯੂ ਐਸ ਸਿਰਫ ਨੇ ਕਾਂਗਰਸ ਨੂੰ, ਯਾਨੀ ਕਿ ਸੈਕਟਰੀ ਆਫ ਸਟੇਟ ਜਿਹੜਾ ਹੈਗਾ ਉੱਥੇ ਦਾ, ਅਮਰੀਕਾ ਦਾ, ਉਹਨੂੰ ਬਾਰ-ਬਾਰ ਉਹ ਰਿਕਮੈਂਡ ਕਰ ਰਹੇ ਹੈਗੇ ਹੈ ਕਿ ਇੰਡੀਆ ਨੂੰ ਕੰਟਰੀ ਆਫ ਪਾਰਟਿਕੂਲਰ ਕੰਸਰਨ, ਇਹਨੂੰ ਸੀ ਪੀ ਸੀ ਕਹਿੰਦੇ ਹੈ, ਇਹ ਇਹਨੂੰ ਘੋਸ਼ਿਤ ਕਰੋ। ਸੀ ਪੀ ਸੀ ਜਿਸ ਵੇਲੇ ਹੋ ਜਾਏਗਾ, ਫਿਰ ਬਹੁਤ ਸਾਰੀਆਂ ਸੈਂਕਸ਼ਨਸ, ਸੈਂਕਸ਼ਨ ਮੀਨਸ ਪੈਨਲਟੀ, ਯਾਨੀ ਕਿ ਸਜ਼ਾ ਹੋ ਜਾਏਗੀ ਇੰਡੀਆ ਨੂੰ। ਫਿਰ ਟ੍ਰੇਡ ਦੇ ਉੱਤੇ ਵੀ ਰਿਸਟ੍ਰਿਕਸ਼ਨਸ ਆ ਜਾਂਦੀਆਂ ਹੈਗੀਆਂ, ਵਿਜ਼ਿਟ ਜਿਹੜੀਆਂ ਹੁੰਦੀਆਂ ਬਿਊਰੋਕਰੇਟਸ ਜਾਂ ਪੋਲੀਟੀਸ਼ੀਅਨਸ ਦੀਆਂ, ਉਹਦੇ ਉੱਤੇ ਵੀ ਆ ਜਾਂਦਾ, ਯਾਨੀ ਕਿ ਉਹਨਾਂ ਦਾ ਵੀਜ਼ਾ ਜਿਹੜਾ ਹੈਗਾ ਉਹ 'ਤੇ ਰਿਸਟ੍ਰਿਕਸ਼ਨਸ ਆ ਜਾਂਦੀਆਂ, ਹੋਰ ਕਈ ਤਰ੍ਹਾਂ ਦੀ। ਪਰ ਉਹ ਹਾਲੇ ਬਾਈਡਨ ਐਡਮਿਨਿਸਟ੍ਰੇਸ਼ਨ ਇਹਨੂੰ ਮੰਨ, ਅਸੀਂ ਤੋਂ ਇਸ ਤੋਂ ਪਹਿਲੇ ਟਰੰਪ ਵੀ ਨਹੀਂ ਮੰਨ ਰਿਹਾ ਸੀ ਸੀ ਪੀ ਸੀ ਵਾਸਤੇ। ਕੰਟਰੀ ਆਫ ਪਾਰਟਿਕੂਲਰ ਕੰਸਰਨ ਜਿਸ ਵੇਲੇ ਇੱਕ ਟਾਈਟਲ ਲੱਗ ਜਾਂਦਾ, ਲੇਬਲ ਲੱਗ ਜਾਂਦਾ, ਤਾਂ ਉਸ ਗਵਰਨਮੈਂਟ ਦੇ ਨਾਲ ਹਰ ਤਰ੍ਹਾਂ ਦੇ ਜਿਹੜੇ ਰਿਲੇਸ਼ਨਸ ਹੈਗੇ ਆ, ਉਹ ਅਫੈਕਟ ਹੁੰਦੇ ਹੈਗੇ ਆ। ਤਾਂ ਜਿਹੜੀ ਸੀ ਪੀ ਸੀ, ਜੇਕਰ ਇਹਨੂੰ ਟਾਈਟਲ ਦੇ ਦਿੱਤਾ ਜਾਂਦਾ ਇੰਡੀਆ ਨੂੰ, ਜਿਹੜਾ ਯੂ ਐਸ ਸਿਰਫ ਬਾਰ-ਬਾਰ ਕਹਿ ਰਿਹਾ ਹੈਗਾ, ਤਾਂ ਫਿਰ ਇਹ ਥੋੜ੍ਹਾ ਜਿਹਾ ਇਹ ਕੰਮ ਜਿਹੜਾ ਹੈਗਾ, ਜਿਹੜੀ ਕ੍ਰਿਮੀਨਲ ਐਕਟੀਵਿਟੀਜ਼ ਹੈਗੀਆਂ ਔਨ the foreign soil, ਇਹ ਰੁਕ ਸਕਦੀਆਂ ਹੈਗੀਆਂ। ਇਹਨਾਂ ਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਕਹਿੰਦੇ ਹੈਗੇ। ਤਾਂ ਇਹਦੇ ਵਿੱਚ ਕੀ ਹੁੰਦਾ ਹੈਗਾ ਕਿ ਜਿਹੜੀ ਲੋਕਲ ਗਵਰਨਮੈਂਟ, ਯਾਨੀ ਕਿ ਜੈਸੇ ਜਿਸ ਤਰ੍ਹਾਂ ਇੰਡੀਅਨ ਗਵਰਨਮੈਂਟ ਹੈ, ਆਪਣੇ ਜਿਹੜੇ ਇੰਡੀਆ ਦੇ ਵਿੱਚ ਲੋਕ ਰਹਿੰਦੇ ਹੈਗੇ ਆ, ਉਹਨਾਂ ਦੇ ਉੱਤੇ ਤਾਂ ਹਿਊਮਨ ਰਾਈਟਸ ਵਾਇਲੇਸ਼ਨਸ ਕਰਦੇ ਹੀ ਕਰਦੇ, ਉਹਨਾਂ ਨੂੰ ਤਾਂ ਤੰਗ ਕਰਦੇ ਹੀ ਕਰਦੇ ਜਦੋਂ ਕੁਝ ਵੀ ਬੋਲਣ ਦੀ ਕੋਸ਼ਿਸ਼ ਕਰਦੇ ਆ। ਜਿਹੜੇ ਇੰਡੀਅਨਸ ਜਾਂ ਹਿਊਮਨ ਰਾਈਟਸ ਐਕਟਿਵਿਸਟ ਜਾਂ ਜਰਨਲਿਸਟ ਜਾਂ ਲਾਇਰਸ ਬਾਹਰ ਵਾਲੇ ਕੰਟਰੀਜ਼ ਦੇ ਵਿੱਚ ਵੀ ਰਹਿੰਦੇ ਹੈ, ਉਹ ਉੱਥੇ ਰਹਿ ਕੇ ਕੁਝ ਵੀ ਇੰਡੀਅਨ ਗਵਰਨਮੈਂਟ ਦੇ ਖਿਲਾਫ ਬੋਲਦੇ ਹੈਗੇ, ਤਾਂ ਉਹਨਾਂ ਦੇ ਉੱਤੇ ਉੱਥੇ ਉਹ ਵਾਲੀ ਬਾਹਰ ਵਾਲੀ ਕੰਟਰੀ ਦੇ ਵਿੱਚ ਜਾ ਕੇ ਇਹ ਅਟੈਕ ਕਰਦੇ ਹੈਗੇ ਆ। ਜਿਸ ਤਰ੍ਹਾਂ ਇਹ ਨਿੱਜਰ ਦੇ ਕੇਸ ਦੇ ਵਿੱਚ ਹੋਇਆ ਔਰ ਪੰਨੂ ਦੇ ਕੇਸ ਦੇ ਵਿੱਚ ਹੋਣ ਵਾਲਾ ਸੀ, ਜਿਹਨੂੰ ਯੂ ਐਸ ਏਜੰਸੀਜ਼ ਨੇ ਇਹਨੂੰ ਬਚਾਇਆ ਹੈਗਾ, ਨਹੀਂ ਤਾਂ ਇਹਨੂੰ ਹੀ ਮਾਰ ਸਕਦੇ ਸੀ ਉੱਥੇ ਅਮਰੀਕਾ ਦੇ ਵਿੱਚ। ਤਾਂ ਇਹ ਵਾਲਾ ਜਿਹੜਾ ਕੇਸ ਹੈਗਾ, ਇਹ ਹੁਣ ਯੂ ਐਸ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ ਔਰ ਅੱਗੇ ਇਹ ਕੀ ਜਵਾਬ ਦਿੰਦੇ ਹੈਗੇ ਆ, ਹਾਲੇ ਸਾਨੂੰ ਪਤਾ ਨਹੀਂ ਹੈਗਾ। ਪਰ ਇਹਨਾਂ ਨੇ ਅੱਜ ਅੱਜ ਕੱਲ੍ਹ ਦੇ ਵਿੱਚ ਬਹੁਤ ਸਾਰੇ ਨਿਊਜ਼ਪੇਪਰ ਇਹਨੂੰ ਕਵਰ ਕਰ ਰਹੇ ਹੈਗੇ ਆ, ਵਾਲਾ ਜਿਹੜਾ Court Case ਹੈਗਾ ਔਰ ਸਮਨਸ ਆਏ ਹੈਗੇ ਆ ਮੋਦੀ ਸਰਕਾਰ ਨੂੰ ਔਰ ਕੁਝ ਅਫੀਸ਼ੀਅਲਸ ਨੂੰ, ਇਹਨੂੰ ਬਹੁਤ ਸਾਰੇ ਨਿਊਜ਼ਪੇਪਰ, ਇੰਡੀਅਨ ਨਿਊਜ਼ਪੇਪਰ ਵੀ ਕਵਰ ਕਰ ਰਹੇ ਹੈਗੇ ਆ। ਤਾਂ ਉਹਦੇ ਵਿੱਚ ਇਹਨਾਂ ਨੇ ਇਹ ਜਿਹੜੇ ਕੋਰਟ ਦਾ ਸਮਨ ਹੈਗਾ, ਇਹਨੂੰ ਇਹਨਾਂ ਨੇ ਕਿਹਾ ਕਿ ਇਹ ਬਿਲਕੁਲ ਵੀ ਇਹਦੀ ਜ਼ਰੂਰਤ ਨਹੀਂ ਹੈਗੀ ਔਰ ਮੇਰੇ ਖਿਆਲ ਇਹਨੂੰ ਡਿਸਮਿਸ ਕਰ ਦੇਣਗੇ, because Biden administration is very weak about India. ਤਾਂ ਇੰਡੀਆ ਦੇ ਉੱਤੇ ਕੋਈ ਐਕਸ਼ਨ ਨਹੀਂ ਲੈਂਦੇ। ਇਸ ਲਈ ਮੈਂ ਜਿਹੜਾ ਬਾਈਡਨ ਹੈਗਾ, ਜੋ ਬਾਈਡਨ ਹੈਗਾ, ਇਹਦੇ ਉੱਤੇ ਮੈਂ ਇੱਕ ਕੈਂਪੇਨ ਚਲਾ ਰਿਹਾ ਸੀ, ਕਰੀਬ ਇੱਕ ਸਾਲ ਚਲਾਇਆ ਮੈਂ ਡਿਫੀਟ ਬਾਈਡਨ ਕੈਂਪੇਨ, ਕਿ ਜੇ ਉਹ ਚੌਵੀ ਵਾਲੀਆਂ ਇਲੈਕਸ਼ਨ, ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਦੇ ਵਿੱਚ ਖੜਾ ਹੁੰਦਾ ਤਾਂ ਉਹਨੂੰ ਹਰਾਉਣ ਵਾਸਤੇ ਕੈਂਪੇਨ। ਹਾਲੇ ਹੁਣ ਤਾਂ ਉਹਨੇ ਵਿਡਰਾ ਕਰ ਲਿਆ ਹੈਗਾ, ਹੁਣ ਉਹ ਖੜਾ ਨਹੀਂ ਹੋ ਰਿਹਾ। ਹੁਣ ਤਾਂ ਟਰੰਪ ਔਰ ਕਮਲਾ ਹੈਰਿਸ ਹੀ ਹੈਗੇ ਆ ਜਿਹੜੇ ਦੋ ਰਿਪਬਲਿਕਨ ਔਰ ਡੈਮੋਕ੍ਰੈਟਿਕ ਕੈਂਡੀਡੇਟਸ ਹੈਗੇ ਆ, ਉਹਨਾਂ ਦੇ ਵਿੱਚ ਹੀ ਇਲੈਕਸ਼ਨ ਹੋਏਗਾ। ਤਾਂ ਇਹ ਜਿਹੜਾ ਹੈਗਾ ਬਾਈਡਨ ਐਡਮਿਨਿਸਟ੍ਰੇਸ਼ਨ ਉੱਤੇ ਕੋਈ ਐਕਸ਼ਨ ਨਹੀਂ ਲੈਂਦੀ ਹੈ। ਹੋ ਸਕਦਾ ਹੈ ਕਿ ਜੋ ਇਸ ਤੋਂ ਬਾਅਦ ਆਏਗੀ ਸਰਕਾਰ, ਟਰੰਪ ਤਾਂ ਨਹੀਂ ਲਏਗਾ। ਟਰੰਪ ਤਾਂ ਬਿਲਕੁਲ ਹੀ is hand in glove with Modi government, ਕਿਉਂਕਿ ਇਹਨਾਂ ਦੀ ਦੋਨਾਂ ਦਾ ਜਿਹੜਾ ਬਿਹੇਵੀਅਰ ਹੈਗਾ ਡਿਕਟੇਟੋਰੀਅਲ ਬਿਹੇਵੀਅਰ ਹੈ, ਯਾਨੀ ਕਿ ਲੋਕਾਂ ਨੂੰ ਦਬਾਉਣ ਵਾਲਾ ਬਿਹੇਵੀਅਰ ਹੈ। ਤਾਂ ਇਸ ਲਈ ਟਰੰਪ ਤਾਂ ਨਹੀਂ ਐਕਸ਼ਨ ਲਏਗਾ, ਪਰ ਜੇਕਰ ਕਮਲਾ ਹੈਰਿਸ ਆ ਜਾਂਦੀ ਹੈਗੀ ਹੈ ਤਾਂ ਸ਼ਾਇਦ ਥੋੜਾ ਜਿਹਾ ਚਾਂਸ ਹੈਗਾ ਕਿ ਸੀਪੀਸੀ ਜਿਹੜਾ ਯੂਐਸ ਸਿਰਫ ਰਿਕਮੈਂਡ ਕਰ ਰਿਹਾ, ਉਹ ਇੰਡੀਆ ਦੇ ਉੱਤੇ ਲੱਗ ਜਾਏ। ਤਾਂ ਇਹ ਥੋੜੀਆਂ ਜਿਹੀਆਂ ਜਿਹੜੀਆਂ ਕ੍ਰਿਮੀਨਲ ਐਕਟੀਵਿਟੀਜ਼ ਬਾਹਰ ਵਾਲੇ ਦੇਸ਼ਾਂ ਦੇ ਵਿੱਚ ਹੋ ਰਹੀਆਂ ਹੈਗੀਆਂ, ਉਹਨਾਂ ਨੂੰ ਉਹ ਰੁਕ ਸਕਦੀਆਂ ਹੈਗੀਆਂ। ਤਾਂ ਅੱਜ ਦੇ ਵੀਡੀਓ 'ਚ ਮੈਂ ਇੰਨਾ ਹੀ ਕਹਿਣਾ ਸੀ। ਔਰ ਮੈਂ ਉਹਨੇ ਪੰਨੂ ਨੇ ਇੱਕ ਕੱਲ ਸ਼ਾਇਦ ਪ੍ਰੈਸ ਕਾਨਫਰੰਸ ਵੀ ਕੀਤੀ ਹੈਗੀ ਹੈ, ਆਨਲਾਈਨ ਪ੍ਰੈਸ ਕਾਨਫਰੰਸ। ਉਹਦਾ ਵੀ ਮੈਂ ਲਿੰਕ ਅੱਜ ਮੈਂ ਇੱਕ ਇਹਦੇ ਉੱਤੇ ਆਰਟੀਕਲ ਲਿਖਿਆ, ਉਹਦੇ ਥੱਲੇ ਛੱਡਾਂਗਾ ਲਿੰਕ, ਉਹਨੂੰ ਤੁਸੀਂ ਦੇਖੋ। ਉਹਨੇ ਪ੍ਰੈਸ ਕਾਨਫਰੰਸ ਕੀਤੀ, ਉਹਦੇ 'ਚ ਉਹਨੇ ਸਾਰਾ ਇਸ ਕੇਸ ਨੂੰ ਸਮਝਾਇਆ। ਉਹਦੇ ਨਾਲ ਉਹਦੇ ਲਾਇਰਸ ਬੈਠੇ ਹੋਏ ਸੀ ਔਰ ਕੁਝ ਜਰਨਲਿਸਟ ਅੱਗੇ ਉਹਨਾਂ ਕੋਲੋਂ ਸਵਾਲ ਪੁੱਛ ਰਹੇ ਸੀ। ਤਾਂ ਉਹਨੇ ਜਿਹੜਾ Khalistan ਦਾ ਰੈਫਰੈਂਡਮ ਹੈ ਉਹਦੇ ਬਾਰੇ ਵੀ ਦੱਸਿਆ ਹੈਗਾ ਕਿ ਉਹ ਕੀ ਹੈਗਾ, ਔਰ ਨਾਲ ਹੀ ਉਹਨੇ ਦੱਸਿਆ ਹੈਗਾ ਕਿ ਇਹ ਕੇਸ ਕੀ ਉਹਨੇ ਫਾਈਲ ਕੀਤਾ ਹੈਗਾ ਅਮਰੀਕਾ ਦੇ ਵਿੱਚ। ਤਾਂ ਅੱਜ ਦੇ ਵੀਡੀਓ 'ਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। ਤਾਂ ਤੁਸੀਂ ਬਾਕੀ ਦੇ ਲਿੰਕਸ ਥੱਲੇ ਦੇਖ ਸਕਦੇ ਹੈਗੇ ਹੋ ਔਰ thanks for watching.